ਅੱਜ 16 ਨਵੰਬਰ 2025 ਨੂੰ ਇੰਟਰਨੈਸ਼ਨਲ ਸਾਹਿਤ ਸਭਾ ਪੰਜਾਬੀ ਦੀਨਾਨਗਰ ਵੱਲੋਂ ਪ੍ਰਸਿੱਧ ਸਾਹਿਤਕਾਰ ਬਾਬਾ ਧਿਆਨਸਿੰਘ ਸ਼ਾਹਸ਼ਿਕੰਦਰ ਦੇ 88ਵੇਂ ਜਨਮ ਦਿਹਾੜੇ ਤੇ ਸਮਰਪਿਤ ਮੇਲਾ ਕਵੀਆਂ ਦਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਤਹਿਸੀਲਦਾਰ ਦੀਨਾਨਗਰ ਬਲਵਿੰਦਰ ਸਿੰਘ, ਬਾਬਾ ਧਿਆਨਸਿੰਘ ਸ਼ਾਹਸ਼ਿਕੰਦਰ ਜੀ, ਪ੍ਰੋਫੈਸਰ ਸੁਬੀਰ ਰਗਬੋਤਰਾ, ਪ੍ਰੋਫੈਸਰ ਪ੍ਰਬੋਧ ਗਰੋਵਰ, ਕਵੀ ਜਾਨੋ ਬਟਾਲਾ ਅਤੇ ਬਾਕੀ ਸਾਰੇ ਕਵੀਆਂ ਨੇ ਕਵਿਤਾਵਾਂ ਅਤੇ ਗਜ਼ਲਾਂ ਪੇਸ਼ ਕੀਤੀਆਂ ਅਤੇ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਚਾਰ ਮਿੱਤਰਾ, ਜਾਤ ਪਾਤ।
ਪਰ ਇੱਕ ਗੱਲ ਤੂੰ ਵੀ ਸਾਡੀ ਯਾਦ ਰੱਖੀਂ, ਦਿਨ ਘੱਟ ਨਹੀਂ ਹੋਣੇ ਤੈਥੋਂ ਸਾਡੇ ਬਗੈਰ ਨੀ ਬਗੈਰ।
ਇੱਕ ਸ਼ੇਰ ਪੇਸ਼ ਹੈ ਜੀ ਕਿ ਘਰਾਂ ਨੂੰ ਮੋੜ ਲਿਆਏ ਜੋ ਸਾੜਨੇ ਸੀ ਅਸੀਂ, ਘਰਾਂ ਨੂੰ ਮੋੜ ਲਿਆਏ ਜੋ ਸਾੜਨੇ ਸੀ ਅਸੀਂ, ਉਹ ਜੋ ਸੜੇ ਸੀ ਦੁਸਹਿਰੇ ਸੀ ਕਾਗਜ਼ੀ ਚਿਹਰੇ, ਉਹ ਜੋ ਸੜੇ ਸੀ ਦੁਸਹਿਰੇ ਸੀ ਕਾਗਜ਼ੀ ਚਿਹਰੇ।
ਇੰਟਰਨੈਸ਼ਨਲ ਪੰਜਾਬੀ ਸਾਹਿਤ ਸਭਾ ਦੀਨਾਨਗਰ ਵੱਲੋਂ ਹਰ ਸਾਲ ਦੀ ਤਰ੍ਹਾਂ ਮੇਲਾ ਕਵੀਆਂ ਦਾ ਕਾਰਜਕ੍ਰਮ ਮਨਾਇਆ ਗਿਆ। ਔਰ ਇਹ ਕਿਉਂਕਿ ਅੱਜ ਦੇ ਦਿਨ ਸਾਡੇ ਬਹੁਤ ਹੀ ਉੱਘੇ ਸਾਹਿਤਕਾਰ ਸਰਦਾਰ ਗਿਆਨ ਧਿਆਨਸਿੰਘ ਸ਼ਾਹਸ਼ਿਕੰਦਰ ਜੀ ਦਾ ਜਨਮ ਦਿਹਾੜਾ ਵੀ ਹੈ, ਤੋ ਇਹ ਪ੍ਰੋਗਰਾਮ ਸਾਰਾ ਉਹਨਾਂ ਨੂੰ ਸਮਰਪਿਤ ਹੈ।
ਦੇਖੋ ਜੀ, ਅੱਜ ਜਿਹੜਾ ਮੇਲਾ ਕਵੀਆਂ ਦਾ ਸਮਰਪਿਤ ਜਿਹੜਾ ਸੀ ਧਿਆਨਸਿੰਘ ਜੀ ਸ਼ਾਹਸ਼ਿਕੰਦਰ, ਕਿ ਜੋ ਸਾਹਿਤ ਦੇ ਖੇਤਰ ਵਿੱਚ ਇੱਕ ਬਿਰਖ ਬਣ ਚੁੱਕਿਆ, ਉਹਨਾਂ ਨੂੰ ਸਮਰਪਿਤ ਉਹਨਾਂ ਦੇ 88ਵੇਂ ਜਨਮ ਦਿਨ ਦੇ ਆਧਾਰਿਤ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ, ਜਿਹੜਾ ਕਿ ਬਹੁਤ ਹੀ ਸਫਲ ਹੋ ਗੁਜ਼ਰਿਆ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜੇ ਉਸ ਬਿਰਖ ਨੇ ਬੂਟੇ ਜਿਹੜੇ ਅੱਗੇ ਪਾਲ ਦਿੱਤੇ ਨੇ, ਉਹ ਬੂਟੇ ਹਮੇਸ਼ਾ ਵੱਡੇ ਬਿਰਖ ਦੇ ਥੱਲੇ ਬੂਟੇ ਪਲਦੇ ਨਹੀਂ, ਪਰ ਉਹਨਾਂ ਦੀ ਇਹ ਫਰਾਖ਼ ਦਿਲੀ ਆ ਕਿ ਉਹਨਾਂ ਨੇ, ਇਸ ਵੱਡੇ ਬਿਰਖ ਨੇ ਬਹੁਤ ਸਾਰੇ ਬੂਟੇ ਜਿਹੜੇ ਉਹ ਪਾਲ ਦਿੱਤੇ ਨੇ। ਸੋ ਅੱਜ ਦੇ ਪ੍ਰੋਗਰਾਮ ਵਾਸਤੇ ਮੈਂ ਸਾਰੀ ਸਮੁੱਚੀ ਟੀਮ ਨੂੰ, ਪ੍ਰਬੰਧਕਾਂ ਨੂੰ ਵਧਾਈ ਦਿੰਦਾ ਤੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਉਹ ਹੁੰਦੇ ਰਹਿਣਗੇ।